ਦੱਸ ਦਈਏ ਕਿ ਸਮਾਣਾ ਦਾ ਨੌਜਵਾਨ ਮੰਨੂ ਗਰਗ, ਜੋ ਕਿ ਪਹਿਲਾਂ ਵੀ ਬਾਡੀ ਬਿਲਡਿੰਗ ਦੇ ਵਿੱਚ ਆਪਣਾ ਪਰਚਮ ਲਹਿਰਾ ਚੁੱਕਿਆ, ਜਿਨ੍ਹਾਂ ਦੇ ਵੱਲੋਂ ਕਿ ਚੰਡੀਗੜ੍ਹ ਤੋਂ ਨੇਪਾਲ ਤੱਕ ਦਾ ਤਿੰਨ ਹਜ਼ਾਰ ਕਿਲੋਮੀਟਰ ਦਾ ਸਫ਼ਰ ਸੱਤ ਦਿਨਾਂ ਦੇ ਵਿੱਚ ਤੈਅ ਕਰਕੇ, ਵਿਸ਼ਵ ਦਾ ਸਭ ਤੋਂ ਡਿਫਿਕਲਟ ਰਸਤਾ ਸੱਤ ਦਿਨ ਦੇ ਵਿੱਚ ਤੈਅ ਕਰਕੇ ਲੰਡਨ ਬੁੱਕ ਆਫ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਗਿਆ। ਦੱਸ ਦਈਏ ਕਿ ਇਹ ਇੱਕ ਅਜਿਹਾ ਰਸਤਾ ਸੀ ਜਿਸ ਨੂੰ ਤੈਅ ਕਰਨ ਦੇ ਲਈ ਨਾ ਤਾਂ ਕੋਈ ਸੜਕ ਬਣੀ ਹੋਈ ਹੈ ਅਤੇ ਨਾ ਹੀ ਕੋਈ ਕੱਚੇ ਰਸਤੇ, ਕੇਵਲ ਪਹਾੜੀਆਂ ਦੇ ਵਿੱਚੋਂ ਹੀ ਹੁੰਦੇ ਹੋਏ, ਪੱਥਰਾਂ ਦੇ ਰਸਤੇ ਦੇ ਵਿੱਚੋਂ ਹੀ ਅਤੇ ਜੰਗਲਾਂ ਦੇ ਵਿੱਚੋਂ ਹੀ ਇੱਥੋਂ ਗੁਜ਼ਰਨਾ ਪੈਂਦਾ ਹੈ। ਦੱਸ ਦਈਏ ਕਿ ਨੌਜਵਾਨ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਇਹ ਸਫ਼ਰ ਸ਼ੁਰੂ ਕੀਤਾ ਗਿਆ ਸੀ, ਜਿਨ੍ਹਾਂ ਨੇ ਦੱਸਿਆ ਕਿ ਲਗਾਤਾਰ ਚੱਲਦੇ ਹੋਏ ਉਹਨਾਂ ਦੇ ਵੱਲੋਂ ਸੱਤ ਦਿਨਾਂ ਦੇ ਵਿੱਚ ਇਹ ਸਫ਼ਰ ਤੈਅ ਕੀਤਾ ਗਿਆ। ਉਹਨਾਂ ਦੱਸਿਆ ਕਿ ਉਹ ਰਸਤੇ ਦੇ ਵਿੱਚ ਕਿਤੇ ਵੀ ਨਹੀਂ ਰੁਕੇ ਸਨ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਹੋਰਨਾਂ ਨੌਜਵਾਨਾਂ ਨੂੰ ਵੀ ਪ੍ਰੇਰਿਤ ਕੀਤਾ ਗਿਆ ਕਿ ਜੇਕਰ ਕਿਸੇ ਕੰਮ ਨੂੰ ਕਰਨ ਦੀ ਠਾਣ ਲਏ ਤਾਂ ਕੋਈ ਵੀ ਕੰਮ ਨਾਮੁਮਕਿਨ ਨਹੀਂ ਹੁੰਦਾ। ਉਹਨਾਂ ਆਖਿਆ ਕਿ ਰਸਤੇ ਦੇ ਵਿੱਚ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਵੀ ਪੇਸ਼ ਆਈਆਂ ਸਨ, ਪਰ ਉਹਨਾਂ ਨੇ ਕੋਈ ਵੀ ਹਾਰ ਨਹੀਂ ਮੰਨੀ ਅਤੇ ਉਹਨਾਂ ਆਖਿਆ ਕਿ ਉਹਨਾਂ ਦੇ ਵੱਲੋਂ ਆਖਿਰ ਇਹ ਸਫ਼ਰ ਪੂਰਾ ਕਰ ਲਿਆ ਗਿਆ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਮਨੂ ਗਰਗ, ਮੈਂ ਸ਼ਹਿਰ ਪਟਿਆਲਾ ਦਾ ਵਾਸੀ ਹਾਂ ਤੇ ਹਾਲ ਹੀ 'ਚ ਮੈਂਨੇ London Book of World Records 'ਚ ਆਪਣਾ ਨਾਮ ਦਰਜ ਕਰਾਇਆ। ਅ, ਮੈਂ ਇੱਕ ਪ੍ਰੋਫੈਸ਼ਨਲ ਬਾਡੀ ਬਿਲਡਰ ਵੀ ਹਾਂ ਜੋ ਹਿੰਦੁਸਤਾਨ ਨੂੰ ਇੰਟਰਨੈਸ਼ਨਲ ਲੈਵਲ ਤੇ ਆਲਰੇਡੀ ਰਿਪਰੈਜ਼ੈਂਟ ਕਰ ਚੁੱਕਿਆ। ਅ, ਇਹ ਜਰਨੀ ਮੇਰੀ ਅ, ਚੰਡੀਗੜ੍ਹ ਤੋਂ ਨੇਪਾਲ ਦੇ ਇੱਕ ਮਸਤਾਂਗ ਏਰੀਆ ਦੀ ਸੀ ਤੇ ਤਕਰੀਬਨ ਤਿੰਨ ਹਜ਼ਾਰ ਕਿਲੋਮੀਟਰ ਦਾ ਸਫ਼ਰ ਸੀ, ਜੋ ਮੈਨੇ ਤੇ ਮੇਰੇ ਸਾਥੀਆਂ ਨੇ ਹਾਰਲੇ ਡੇਵਿਡਸਨ ਬ੍ਰਾਂਡ ਦੇ ਅੰਦਰ ਹਿਮਾਲਯਨ ਹੌਗ ਚੈਪਟਰ ਦੇ ਅੰਦਰ ਰਾਈਡ ਕਰਦੇ ਹੋਏ ਸਾਨੇ ਇਹ ਟੀਚਾ ਸੱਤ ਦਿਨ ਚ ਹਾਸਲ ਕੀਤਾ। London Book of World Records 'ਚ ਨਾਮ ਦਰਜ ਹੋਣ ਦਾ ਜਿਹੜਾ ਮੇਨ ਰੀਜ਼ਨ ਹੈ ਕਿ ਇਹ ਜਿਹੜਾ ਮਸਤਾਂਗ ਹੈ, ਇਹ ਵਰਲਡ ਦੇ ਸਭ ਤੋਂ ਡਿਫਿਕਲਟ ਰਸਤਿਆਂ ਵਿੱਚੋਂ ਇੱਕ ਆਉਂਦਾ ਹੈ ਜੀ, ਤੇ ਜੋ ਸਾਨੇ ਸੱਤ ਦਿਨ 'ਚ ਇਹ ਮੁਕਾਮ ਹਾਸਲ ਕੀਤਾ ਸੀ। ਅਸੀਂ ਚੰਡੀਗੜ੍ਹ ਤੋਂ ਚੱਲੇ ਸੀਗੇ ਤੇ ਅ, ਨੇਪਾਲ ਬਾਰਡਰ ਕ੍ਰਾਸ ਕਰਦੇ ਸਾਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਜੀ। ਅ, ਸਾਨੂੰ ਅ, ਬਕਾਇਦਾ ਬਾਰਦੀਆ ਨੈਸ਼ਨਲ ਪਾਰਕ, ਜੋ ਨੇਪਾਲ ਦਾ ਸਭ ਤੋਂ ਬੜਾ ਜੰਗਲ ਵਾਲਾ ਏਰੀਆ ਹੈ, ਜੋ ਕਿ ਸਾਰਾ ਅ, ਨੇਪਾਲੀ ਆਰਮੀ ਦੇ ਅੰਡਰ ਹੈ, ਸਾਨੂੰ ਉਹ ਬਹੁਤ ਹੀ ਰਿਸਟ੍ਰਿਕਸ਼ਨਸ ਦੇ ਅੰਡਰ ਪਾਸ ਕਰਨਾ ਪਿਆ। ਉਸ ਤੋਂ ਬਾਅਦ ਜਦ ਸਾਡੀ ਜਰਨੀ ਸ਼ੁਰੂ ਹੋਈ ਮਸਤਾਂਗ ਦੀ ਸ਼ਹਿਰ ਪੋਖਰਨ ਤੋਂ ਪੋਖਰਾ ਤੋਂ, ਤੇ ਉਹ ਜਰਨੀ ਇੰਨੀ ਕੁ ਮੁਸ਼ਕਿਲ ਸੀ ਕਿ ਅ, ਸੜਕ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਸੀ। ਤਿੰਨ ਫੁੱਟ ਦੀ ਇੱਕ ਕੱਚੀ ਪਹੀ ਸੀਗੀ ਜੀ ਪਹਾੜ ਦੇ ਨਾਲ ਲੱਗਦੀ, ਤੇ ਇੱਕ ਪਾਸੇ ਝਰਨਾ ਵਗਦਾ ਸੀ ਤੇ ਇੱਕ ਪਾਸੇ ਖਾਈ ਸੀ, ਤੇ ਪੱਥਰਾਂ ਤੇ ਡਸਟ ਤੋਂ ਇਲਾਵਾ ਉਹ ਉੱਥੇ ਕੁਝ ਨਹੀਂ ਸੀਗਾ। ਤੇ ਉਹ ਅ, ਇੰਨਾ ਕੁ ਸੈਂਸਿਟਿਵ ਏਰੀਆ ਸੀਗਾ ਕਿ ਜੀ ਅ, ਸਾਰਾ ਏਰੀਆ ਉਹ ਨੇਪਾਲੀ ਆਰਮੀ ਦੇ ਅੰਡਰ ਸੀ ਤੇ ਬਕਾਇਦਾ ਸਾਨੂੰ ਇੰਟਰਨੈਸ਼ਨਲ ਪਰਮਿਸ਼ਨਸ ਲੈਣੀਆਂ ਪਈਆਂ। ਉੱਥੇ ਜਾ ਕੇ ਲੋਕਲ ਗਵਰਨਮੈਂਟ ਦੀ ਸਪੋਰਟ ਨਾਲ ਹੀ ਇਹ ਪੋਸੀਬਲ ਹੋ ਪਾਇਆ ਜੀ। ਤੇ ਰਿਸਟ੍ਰਿਕਸ਼ਨਸ ਇੰਨੀਆਂ ਕੁ ਜ਼ਿਆਦਾ ਸੀਗੀਆਂ ਕਿ ਤੁਸੀਂ ਆਪਣਾ ਪੋਸਟਪੇਡ ਸਿਮਸ ਹੀ ਉੱਥੇ ਅਲਾਊਡ ਸੀਗੇ ਜੋ ਅਪਰੂਵਡ ਹੁੰਦੇ ਨੇ ਗਵਰਨਮੈਂਟ ਦੇ ਥਰੂ, ਤੇ ਤੁਸੀਂ ਆਪਣਾ ਜਿਵੇਂ ਸਪੋਜ਼ ਡਰੋਨ ਨਹੀਂ ਲਿਜਾ ਸਕਦੇ, ਜੇ ਡਰੋਨ ਲਿਜਾਣਾ ਹੈ ਤਾਂ ਬਕਾਇਦਾ ਉਹਦੀ ਰਿਟਨ ਪਰਮਿਸ਼ਨ ਲੈਣੀ ਪੈਂਦੀ ਹੈ। ਹੋਰ ਵੀ ਬਹੁਤ ਸਾਰੀਆਂ ਮੁਸ਼ਕਿਲਾਂ ਸਾਨੂੰ ਸਾਹਮਣਾ ਕਰਨਾ ਪਿਆ। ਉਹ ਉਹ ਰਸਤਾ ਇੰਨਾ ਕੁ ਮੁਸ਼ਕਿਲ ਸੀਗਾ ਜੀ ਕਿ ਜਿਵੇਂ ਜੇ ਕੋਈ ਮੌਸਮ ਦਾ ਰੁਕਾਵਟ ਪੈ ਜਾਂਦੀ ਤਾਂ ਆਪਾਂ ਇਹ ਨਹੀਂ ਸੀ ਕਹਿ ਸਕਦੇ ਵੀ ਘੰਟਾ ਹੋ ਗਿਆ ਜੀ, ਮੌਸਮ ਸਾਫ਼ ਹੈ, ਤੁਸੀਂ ਅੱਗੇ ਜਾ ਸਕਦੇ ਹੋ। ਉਹ ਉੱਥੇ ਚਾਹੇ ਤੁਹਾਨੂੰ ਇੱਕ ਦਿਨ ਲੱਗਣ, ਦੋ ਦਿਨ ਲੱਗਣ, ਚਾਰ ਦਿਨ ਲੱਗਣ, ਜਦ ਤੱਕ ਵੈਦਰ ਪਰਮਿਸ਼ਨ ਸਰਕਾਰ ਨਹੀਂ ਸੀ ਦਿੰਦੀ, ਅਸੀਂ ਅੱਗੇ ਨਹੀਂ ਸੀ ਵੱਧ ਸਕਦੇ। ਪਰ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਬਿਨਾਂ ਕਿਸੇ ਰੁਕਾਵਟ ਦੇ ਸਾਨੇ ਇਹ ਟੀਚਾ ਸੱਤ ਦਿਨ 'ਚ ਹਾਸਲ ਕੀਤਾ ਜੀ। ਤੇ ਸਾਨੇ ਇਸ ਟੀਚੇ ਨੂੰ ਹਾਸਲ ਕਰਨ ਲਈ ਸਾਡੀ ਪ੍ਰੋਪਰ ਟ੍ਰੇਨਿੰਗ ਹੁੰਦੀ ਹੈ ਜੀ। ਸਾਨੂੰ ਆਪਣੇ ਆਪ ਨੂੰ ਮੈਂਟਲੀ ਤੇ ਫਿਜ਼ੀਕਲੀ ਫਿਟ ਕਰਨਾ ਪੈਂਦਾ ਹੈ, ਇੰਨਾ ਹਾਰਡ ਕਰਨਾ ਪੈਂਦਾ ਜੀ ਕਿ ਇੱਕ ਦਿਨ 'ਚ ਜੇ ਚਾਰ ਸੌ ਸਾਢੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਕਰਨਾ ਹੈ ਤਾਂ ਆਪਣਾ ਬਾਡੀ ਦੀ ਜਿਹੜੇ ਬੀ ਪੀ, ਅਸਥਮਾ, ਸਭ ਜੋ ਵਾਈਟਲਸ ਨੇ ਉਹ ਪ੍ਰੋਪਰ ਚੈੱਕ ਕਰਨੇ ਪੈਂਦੇ ਨੇ। ਬਕਾਇਦਾ ਸਾਡੇ ਨਾਲ ਇੱਕ technician with spare parts, extra bike ਸੀਗਾ ਜੀ, ਥੋੜ੍ਹਾ ਜਿਹਾ ਰਿਜ਼ਰਵ ਪੈਟਰੋਲ we C, because ਉੱਥੇ ਡੇਢ ਡੇਢ ਸੌ, ਦੋ ਦੋ ਸੌ ਕਿਲੋਮੀਟਰ ਤੋਂ ਬਾਅਦ ਜਾ ਕੇ ਕੋਈ ਛੱਪੜ ਦੇ ਥੱਲੇ ਛੋਟਾ ਜਿਹਾ ਪੰਪ ਲਾ ਕੇ, ਇੱਕ ਅੱਧੀ ਮਸ਼ੀਨ ਲਾ ਕੇ ਸਾਨੂੰ ਪੈਟਰੋਲ ਮਿਲਦਾ ਸੀ। ਤੇ ਇਹ ਸਭ ਮੁਸ਼ਕਿਲਾਂ ਨੂੰ ਫੇਸ ਕਰਦੇ ਹੋਏ ਸਾਨੇ ਇਹ ਟੀਚਾ ਹਾਸਲ ਕੀਤਾ। ਤੇ ਜਦ ਇਹ ਸਾਨੇ ਟੀਚਾ ਹਾਸਲ ਕਰ ਲਿਆ ਜੀ, ਇਹ ਏਰੀਆ ਕ੍ਰਾਸ ਕਰਕੇ ਉੱਥੇ ਵਰਲਡ ਫੇਮਸ ਇੱਕ ਮੰਦਿਰ ਹੈ, ਮੁਕਤੀਨਾਥ ਮੰਦਿਰ ਹੈ ਜੀ, ਉਹ ਭਗਵਾਨ ਵਿਸ਼ਨੂੰ ਦਾ ਮੰਦਿਰ ਕਿਹਾ ਜਾਂਦਾ ਹੈ। ਤੇ ਇਹ ਕਿਹਾ ਜਾਂਦਾ ਕਿ ਭਗਵਾਨ ਵਿਸ਼ਨੂੰ ਨੇ ਉੱਥੇ ਆਪਣੇ ਪ੍ਰਾਣ ਤਿਆਗੇ ਸੀ ਤੇ ਉਹ ਇੱਕੋ ਇੱਕ ਮੰਦਿਰ ਹੈ ਜੀ ਵਰਲਡ 'ਚ। ਤਾਂ ਅਸੀਂ ਉੱਥੇ ਮੱਥਾ ਟੇਕ ਕੇ ਆਪਣੀ ਜਿਹੜੀ ਜਰਨੀ ਸੀ ਉਹ ਸਮਾਪਨ ਕਰੀ। ਤੇ ਰਾਈਡਰ ਬਣਨ ਦਾ ਮਤਲਬ ਹੁੰਦਾ ਜੀ ਆਪਣੇ ਆਪ ਨੂੰ ਮੈਂਟਲੀ ਤੇ ਫਿਜ਼ੀਕਲੀ ਸਟਰੋਂਗ ਕਰਨਾ, ਤਾਂ ਕਿ ਆਪਾਂ ਆਪਣੇ ਆਪ ਨੂੰ ਰਫ ਕੰਡੀਸ਼ਨਸ ਦੇ ਵਿੱਚ ਈਜ਼ੀਲੀ ਢਾਲ ਸਕੀਏ। ਹੁਣ ਰੀਸੈਂਟਲੀ ਅਸੀਂ ਪਿਛਲੇ ਹੀ ਮਹੀਨੇ ਗਿਆਰਾਂ ਦਿਨਾਂ ਵਿੱਚ ਛਿਹੱਤਰ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਕਸ਼ਮੀਰ ਟੂ ਕੰਨਿਆ ਕੁਮਾਰੀ ਸਾਨੇ ਕਵਰ ਕੀਤਾ ਜੀ। ਤੇ ਮੈਂ ਹਿਮਾਲਯਨ ਚੈਪਟਰ ਦੇ ਅੰਡਰ ਅਸੀਂ ਰਾਈਡ ਕਰਦੇ ਹਾਂ ਤੇ ਮੈਂ ਆਫੀਸਰ ਵੀ ਹਾਂ ਹਿਮਾਲਯਨ ਚੈਪਟਰ ਦਾ, ਹਾਰਲੇ ਡੇਵਿਡਸਨ ਇੰਡੀਆ ਦੇ ਅੰਡਰ। ਤੇ ਬਹੁਤ ਹੀ ਜਲਦੀ ਅਸੀਂ, ਜੇ ਮਹਾਰਾਜ ਦੀ ਕਿਰਪਾ ਰਹੀ, ਨਵੇਂ ਨਵੇਂ ਰਿਕਾਰਡ ਲੈ ਕੇ ਤੁਹਾਡੇ ਅੱਗੇ ਫੇਰ ਹਾਜ਼ਰ ਹੁੰਦੇ ਰਹਾਂਗੇ ਜੀ। ਤਦ ਤੱਕ ਲਈ ਧੰਨਵਾਦ ਤੇ ਆਪਣੀਆਂ ਦੁਆਵਾਂ ਬਣਾਏ ਰੱਖਿਓ। Thank you.
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।